ਗਿੱਦੜਬਾਹਾ ਵਿਖੇ ਬੀਤੇ ਦਿਨਾਂ ਦਰਮਿਆਨ ਹੋਈਆਂ ਮੰਦਭਾਗੀਆਂ ਘਟਨਾਵਾਂ ਦੇ ਪੀੜਤ ਪਰਿਵਾਰਾਂ ਦੇ ਨਾਲ ਹਾਲ ਜਾਣਨ ਦੇ ਲਈ Punjab ਦੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅੱਜ ਗਿੱਦੜਬਾਹਾ ਵਿਖੇ ਸ਼ਿਰਕਤ ਕੀਤੀ ਹੈ। ਇਸ ਮੌਕੇ ਤੇ ਸਾਬਕਾ ਮੁੱਖ ਮੰਤਰੀ ਸਰਦਾਰ ਬਾਦਲ ਸਭ ਤੋਂ ਪਹਿਲਾਂ ਲਾਲ ਕੋਠੀ ਡਿਸਪੋਜ਼ਲ ਵਿਖੇ ਹਾਦਸੇ ਦੌਰਾਨ ਮਾਰੇ ਗਏ ਪਿਤਾ ਪੁੱਤਰ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ। ਇਸ ਉਪਰੰਤ ਸਰਦਾਰ ਬਾਦਲ ਬੀਤੇ ਦਿਨੀ ਸਬਜ਼ੀ ਮੰਡੀ ਵਿਖੇ ਆਪਣੇ ਆਪ ਨੂੰ ਅੱਗ ਲਗਾਉਣ ਵਾਲੇ ਮਨੀਸ਼ ਕੁਮਾਰ, ਜੋ ਕਿ ਬਠਿੰਡਾ ਵਿਖੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਉਸ ਦੇ ਘਰ ਪੁੱਜੇ, ਜਿੱਥੇ ਉਹਨਾਂ ਮਨੀਸ਼ ਕੁਮਾਰ ਦੀ ਮਾਤਾ ਸੁਸ਼ਮਾ ਰਾਣੀ ਅਤੇ ਭੈਣ ਡਿੰਪਲ ਸਮੇਤ ਬਾਕੀ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕੀਤੀ ਹੈ ਅਤੇ ਮਨੀਸ਼ ਕੁਮਾਰ ਦੇ ਨਾਲ ਵਾਪਰੀ ਇਸ ਮੰਦਭਾਗੀ ਘਟਨਾ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਹੈ। ਇਸ ਮੌਕੇ ਤੇ ਪੀੜਤ ਮਨੀਸ਼ ਕੁਮਾਰ ਦੀ ਮਾਤਾ ਸੁਸ਼ਮਾ ਰਾਣੀ ਤੇ ਭੈਣ ਡਿੰਪਲ ਨੇ ਸਰਦਾਰ ਬਾਦਲ ਨੂੰ ਕਿਹਾ ਕਿ ਉਹ ਬੀਤੇ ਦਿਨ ਉਕਤ ਕੇਸ ਸੰਬੰਧੀ ਆਈਏਡੀਸੀ ਸ਼੍ਰੀ ਮੁਕਤਸਰ ਦੀ ਰਿਪੋਰਟ ਤੋਂ ਪੂਰੀ ਤਰ੍ਹਾਂ ਦੇ ਨਾਲ ਅਸੰਤੁਸ਼ਟ ਹੋਏ ਨੇ, ਕਿਉਂਕਿ ਜਾਂਚ ਅਧਿਕਾਰੀਆਂ ਦੇ ਵੱਲੋਂ ਉਕਤ ਮਾਮਲੇ ਦੇ ਕਥਿਤ ਦੋਸ਼ੀਆਂ ਵਿੱਚੋਂ ਸਿਰਫ ਰਾਧੇ ਸ਼ਿਆਮ ਛਾਬੜਾ ਅਤੇ ਮੰਨੂ ਛਾਬੜਾ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਜਦੋਂ ਕਿ ਬਾਕੀ ਰਹਿੰਦੇ ਦੋਸ਼ੀਆਂ ਨੂੰ ਬੇਗੁਨਾਹ ਦੱਸਿਆ ਗਿਆ ਅਤੇ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤਾਂ ਪਰਿਵਾਰ ਅੱਗੇ ਕੋਈ ਵੀ ਐਕਸ਼ਨ ਲੈ ਸਕਦਾ ਹੈ। ਸਰਦਾਰ ਬਾਦਲ ਗਿੱਦੜਬਾਹਾ ਵਿਖੇ ਇੱਕ Punjabi ਅਖਬਾਰ ਦੇ ਪੱਤਰਕਾਰ ਸ਼ਿਵਰਾਜ Singh ਰਾਜੂ ਦੇ ਘਰ ਪੁੱਜੇ। ਤੁਹਾਨੂੰ ਦੱਸ ਦਈਏ ਕਿ ਸ਼ਿਵਰਾਜ Singh ਰਾਜੂ ਦੀ ਕੁਝ ਦਿਨ ਪਹਿਲਾਂ ਕੁਝ ਕਾਂਗਰਸੀ ਆਗੂਆਂ ਦੇ ਵੱਲੋਂ ਕਥਿਤ ਤੌਰ ਤੇ ਮਾਰਕੁੱਟ ਕਰਨ ਅਤੇ ਜ਼ਲੀਲ ਕੀਤਾ ਗਿਆ ਸੀ। ਇਸ ਮੌਕੇ ਤੇ ਸਰਦਾਰ ਬਾਦਲ ਨੇ ਪੀੜਤ ਪੱਤਰਕਾਰ ਰਾਜੂ ਦੇ ਨਾਲ ਗੱਲਬਾਤ ਕੀਤੀ ਅਤੇ ਇਨਸਾਫ ਦਿਵਾਉਣ ਦਾ ਭਰੋਸਾ ਵੀ ਦਿੱਤਾ ਹੈ।
ਉਹ ਅ, ਜਿਹੜੇ ਅ, ਕੋਈ ਵੀ ਅ, ਪ੍ਰਸ਼ਾਸਨ ਵੱਲੋਂ ਜਿਹੜੀ ਵੀ ਅ, ਕਾਰਵਾਈ ਕੀਤੀ ਸੰਤੁਸ਼ਟ ਸੰਤੁਸ਼ਟ ਹੋ ਤੁਸੀਂ?
ਸਰ, ਹਜੇ ਤੱਕ ਅਸੀਂ ਬਿਲਕੁਲ ਸੰਤੁਸ਼ਟ ਨਹੀਂ ਹੈ, ਕਿਉਂਕਿ ਮੇਰੇ ਬ੍ਰਦਰ ਨੇ ਮੇਨ ਬਿੱਟੂ ਗਾਂਧੀ ਕਰਕੇ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਫੋਨ ਤੇ, ਤੇ ਉਹਨਾਂ ਕਰਕੇ ਹੀ ਅੱਗ ਲਾਈ ਹੈ।
ਨਹੀਂ, ਕੁਛ ਨਹੀਂ ਦਿੱਤਾ।
ਪਰ ਹਜੇ ਤੱਕ ਇੰਨੇ ਦਿਨ ਹੋ ਗਏ, ਇੱਕ ਹਫ਼ਤੇ ਹੋਣ ਦੇ ਕਰੀਬ ਆ ਗਿਆ, ਪਰ ਹਜੇ ਤੱਕ ਉਸ ਬੰਦੇ ਤੇ ਕੋਈ ਕਾਰਵਾਈ ਨਹੀਂ ਹੋਈ, ਨਾ ਉਹਨੂੰ ਕੋਈ ਅਰੈਸਟ ਪਾਇਆ ਗਿਆ, ਨਾ ਉਸ ਤੇ ਕੋਈ ਐਫ ਆਈ ਆਰ ਲਾਂਚ ਹੋਈ ਹੈ।
ਕੋਈ ਸਿਆਸੀ ਦਬਾਅ ਪਾਇਆ ਜਾ ਰਿਹਾ ਤੁਹਾਡੇ ਤੇ?
ਇਹ ਜਿਹੜੇ ਤੁਸੀਂ
ਸਾਡੇ ਤੋਂ ਤਾਂ ਨਹੀਂ ਪਾਇਆ ਜਾ ਰਿਹਾ, ਪਰ ਬ੍ਰਦਰ ਦਾ ਮੈਨੂੰ ਕੁਝ ਪਤਾ ਨਹੀਂ ਹੈ, ਪਰ ਉਹਨਾਂ ਦਾ ਨਾਮ ਕਿਉਂ ਨਹੀਂ ਆਇਆ?
ਜਿਹੜੇ ਪੰਜ ਬੰਦਿਆਂ ਦੇ ਨਾਂ ਲਿੱਤੇ ਸੀ, ਕਿਸੇ ਦਾ ਨਾਂ ਆਇਆ ਜੀ ਵਿੱਚ?
ਹਜੇ ਤੱਕ ਬਿਲਕੁਲ ਕਿਸੇ ਦਾ ਨਾਮ ਨਹੀਂ ਆਇਆ।
ਇਹ ਉਹ ਕਹਿ ਰਹੇ ਆ ਵੀ ਸੁਣਨ ਚ ਆ ਰਿਹਾ ਵੀ ਦਸ ਲੱਖ ਰੁਪਏ ਤੇ ਅੱਡਾ ਦੇ ਲੈ ਲੈਣੇ।
ਬਿਲਕੁਲ ਨਹੀਂ ਦਿੱਤਾ ਗਿਆ, ਸਾਨੂੰ ਕੁਝ ਵੀ ਨਹੀਂ ਦਿੱਤਾ ਗਿਆ।
ਜੇਕਰ ਕੋਈ ਇਸ ਤਰ੍ਹਾਂ ਦੀ ਗੱਲ ਹੋਵੇ, ਕੀ ਤੁਸੀਂ ਕੇਸ ਵਾਪਸ ਲੈਣਾ ਚਾਹੁੰਦੇ ਹੋ?
ਨਹੀਂ, ਬਿਲਕੁਲ ਨਹੀਂ ਲੈਣਾ ਚਾਹੁੰਦੇ, ਕਿਉਂਕਿ ਸਾ- ਮੇਰਾ ਬ੍ਰਦਰ ਸਾਰਾ ਮੱਚ ਕੇ ਇੱਕਦਮ ਉਹ ਹੋ ਗਿਆ। ਫਿਰ ਇਦਾਂ ਦਾ ਹੋ- ਐਂ ਤਾਂ ਧਮਕੀਆਂ ਦੇ ਕੇ ਸਾਰੇ ਮੱਚ ਕੇ ਫਿਰ ਪੈਸੇ ਲੈ ਕੇ ਆਪਾਂ ਘਰ ਬਹਿ ਜਾਂਗੇ।
ਜੀ।
ਸੁਸ਼ਮਾ ਰਾਣੀ।
ਕੀ ਹੋਇਆ ਜੀ?
ਬਸ ਮੇਰੇ ਮੁੰਡੇ ਨੇ ਧਮਕੀਆਂ ਦਿੰਦੇ ਰਹੇ ਬਿੱਟੂ ਗਾਂਧੀ ਤੇ ਉਹ ਰਾਧੇ ਸ਼ਾਮ ਲਿਆ ਕੇ ਅੱਡਾ ਅੱਡਾ ਲੈ ਗਏ ਸਾਰਾ ਚੱਕ ਕੇ, ਤੇ ਛੇ ਸੱਤ ਦਿਨਾਂ ਤੋਂ ਬਾਹਲਾ ਪਰੇਸ਼ਾਨ ਸੀਗਾ, ਕਿਸੇ ਪਾਸੇ ਸਾਰੇ ਪਾਸੇ ਭੱਜ ਲਿਆ, ਕਿਸੇ ਪਾਸੇ ਸੁਣਾਈ ਨਾ ਹੋਈ, ਇਸ ਤਰ੍ਹਾਂ ਕਦਮ ਚੱਕ ਲਿਆ।
ਕੀ ਮੰਗ ਕੀ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਬਸ ਮੈਂ ਤਾਂ ਇਹ ਬਿੱਟੂ ਗਾਂਧੀ ਤੇ ਇਹਨਾਂ ਦਾ ਇਨਸਾਫ ਹੋਣਾ ਚਾਹੀਦਾ ਮੇਰੇ ਮੁੰਡੇ
ਜੋ ਨਾਮ ਲਏ ਆ ਤੁਹਾਡੇ ਅਹ, ਬੇਟੇ ਨੇ, ਜਿਨ੍ਹਾਂ ਦੇ ਨਾਮ ਲਏ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਉਹਨਾਂ ਤੇ ਹਾਂਜੀ ਹੋਣੀ ਚਾਹੀਦੀ ਹੈਗੀ।
ਇੱਕ ਜਿਹੜੀ ਏਡੀਸੀ ਸਾਹਿਬ ਨੇ ਜਿਹੜੀ ਰਿਪੋਰਟ ਦਿੱਤੀ ਹੈ ਜੀ ਲਖਮੀਰ Singh ਨੇ, ਕੀ ਤੁਸੀਂ ਉਹਦੇ ਤੋਂ ਸੰਤੁਸ਼ਟ ਹੋ?
ਹਾਂਜੀ।
ਬਿਲਕੁਲ ਨਹੀਂ ਸੰਤੁਸ਼ਟ। ਸਾਨੂੰ ਮੇਨ ਬਿੱਟੂ ਗਾਂਧੀ ਦਾ ਹੋਣਾ ਚਾਹੀਦਾ, ਬਿਲਕੁਲ ਪਰਚਾ ਹੋਣਾ ਚਾਹੀਦਾ ਉਹਨਾਂ ਤੇ।
ਦਰਬਾਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਦੋ ਤਿੰਨ ਘਟਨਾਵਾਂ ਹੋਈਆਂ, ਉਹਦਾ ਬਹੁਤ ਵੱਡਾ ਦੁੱਖ ਹੈ, ਬੜਾ ਵੱਡਾ ਅਫਸੋਸ ਹੈ। ਔਰ ਅਫਸਰਾਂ ਨੂੰ ਅਸੀਂ ਸਾਰਿਆਂ ਨੂੰ ਆਖਿਆ ਵੀ ਇਹਨਾਂ ਦਾ ਇਨਸਾਫ ਕਰੋ। ਜੇ ਇਨਸਾਫ ਨਾ ਕਰੋਗੇ ਤੇ ਘਟਨਾਵਾਂ ਵਧਣਗੀਆਂ, ਤੇ ਜੇ ਇਨਸਾਫ ਹੋ ਜੇ, ਲੰਬੀ 'ਚ ਵੀ ਹੋਈਆਂ ਉੱਥੇ ਤਰ- ਤਰਮਾਲੇ ਬੰਦਾ ਮਾਰਤਾ ਪੁਲਿਸ ਵਾਲੇ ਨੇ। ਇੱਥੇ ਮੈਂ ਹੁਣ ਉਹਨਾਂ ਤੇ ਗਿਆ, ਪੱਤਰਕਾਰ ਉਹਨਾਂ ਦੇ ਵੀ ਜਾਣਾ ਹੈ। ਬਹੁਤ ਮਾੜੀਆਂ ਘਟਨਾਵਾਂ।
ਬਸ ਉਹ ਅਸੰਤੁਸ਼ਟੀ ਜ਼ਾਹਰ ਕੀਤੀ ਹੈ ਜਿਹੜੇ ਮਨੀਸ਼ ਦੀ ਫੈਮਿਲੀ ਨੇ ਏਡੀਸੀ ਸਾਹਿਬ ਦੀ ਰਿਪੋਰਟ ਦੇ ਉੱਤੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਕੀ ਜੀ?
ਸਰ, ਅਸੰਤੁਸ਼ਟੀ ਜ਼ਾਹਰ ਕੀਤੀ ਹੈ ਮਨੀਸ਼ ਦੀ ਫੈਮਿਲੀ ਨੇ ਜਿਹੜੀ ਰਿਪੋਰਟ ਏਡੀਸੀ ਸਾਹਿਬ ਨੇ ਬਣਾ ਕੇ ਭੇਜੀ ਹੈ ਮੈਜਿਸਟਰੇਟ ਜਾਂਚ ਜਾਂਚ
ਜਿਹੜਾ ਮੁੰਡਾ ਮੱਚਿਆ ਜੀ।
ਮੈਂ ਹੁਣ ਉਹਨਾਂ ਦੇ ਘਰੇ ਜਾ ਕੇ ਆਇਆ, ਮੈਂ ਉਹਨਾਂ ਦੇ ਘਰੇ ਜਾ ਕੇ ਆਇਆ। ਉੱਥੇ ਤਾਂ ਹੋਰ ਕੁਝ ਕਹਿ ਰਹੇ ਸਨ, ਪਤਾ ਨਹੀਂ ਹੋਰ ਜੋ ਉਹਨਾਂ ਤੋਂ। ਹਾਂਜੀ।
ਡੀਸੀ ਸਾਹਿਬ ਡੀਸੀ ਸਾਹਿਬ ਨੇ ਕਹਿੰਦੇ ਵੀ ਉਹ ਜਿਹੜੇ ਮੇਨ ਦੋਸ਼ੀ ਸੀਗੇ, ਅਕਿਊਜ਼ਡ ਸੀ ਕਾਂਗਰਸ ਦੇ ਤਿੰਨ ਐਮਸੀ ਆ, ਉਹ ਵਿੱਚੋਂ ਕੱਢਤੇ।
ਦੇਖੋ, ਮੈਂ ਡੀਸੀ ਸਾਹਿਬ ਨਾਲ ਵੀ ਹੁਣ ਗੱਲ ਕੀਤੀ ਹੈ, ਪਹਿਲਾਂ ਵੀ ਗੱਲ ਕੀਤੀ ਸੀਗੀ, ਔਰ ਇਹ ਵੀ ਇੱਥੇ ਜਿਹੜਾ ਧਰਨਾ ਲਾਇਆ ਉਹ ਤਾਂ ਮੈਂ ਆਖਿਆ ਵੀ ਤੁਸੀਂ ਪ- ਜਿਹੜੀ ਪਬਲਿਕ ਦੀ ਪਾਵਰ ਹੁੰਦੀ ਹੈ ਨਾ, ਉਹ ਸਰਕਾਰ ਦੀ ਪਾਵਰ ਨਾਲੋਂ ਬਹੁਤ ਜ਼ਿਆਦਾ ਹੁੰਦੀ ਹੈ। ਇਸ ਕਰਕੇ ਜੇ ਉਹ ਇਨਸਾਫ ਨਹੀਂ ਮਿਲਦਾ ਤਾਂ ਪਬਲਿਕ ਵੱਲੋਂ ਆਪਣੀ ਤਾਕਤ ਦਾ ਮੁਜ਼ਾਹਰਾ ਕਰਕੇ ਇਨਸਾਫ।
ਗਿੱਦੜਬਾਹਾ ਤੋਂ ਸੋਨੀ ਡੱਲਾ ਦੀ report, Jagat Sewak web T V.
Audio Jungle.